ਮੈਨੂੰ ਵੀ ਲੈ ਜਾ ਦੀਪ।
ਪਤਾ ਨਹੀਂ ਯਾਰ ਵੀਰੇ, ਮੈਂ ਵੀ ਆਇਆ ਹੀ ਆ। ਮੈਨੂੰ ਵੀ ਮੈਨੂੰ ਭੂਆ ਦਾ ਮੁੰਡਾ ਮੇਰੇ ਦਾ, ਤੇ ਮੈਂ ਵੀ ਆਇਆ, ਜਲੰਧਰੋਂ ਆਇਆ ਸੀ ਫੈਮਿਲੀ ਨੂੰ ਛੱਡ ਕੇ।
ਕੀ ਲੱਗਦੇ ਨੇ ਜਿਹੜੇ ਇਹ?
ਮੈਂ ਵੀ ਆਇਆ, 4 ਕੁ ਵਜੇ ਆਇਆ ਸੀ ਮੈਂ ਵੀ, ਤੇ ਆਉਣ ਤੋਂ ਬਾਅਦ ਪਤਾ ਲੱਗਾ ਵੀ ਫੋਨ ਆਇਆ। ਮੈਂ ਹਲੇ ਕੱਪੜੇ ਲਾਉਂਦਾ ਹੀ ਸੀ, ਨਵੇਂ ਕੱਪੜੇ ਲਾਉਂਦਾ ਸੀ, ਪੁਰਾਣੇ ਕੱਪੜੇ ਪਾਉਂਦਾ ਸੀ, ਆਹ ਕੰਮ ਵਾਲੇ ਕੱਪੜੇ ਪਾਉਣਾ, ਕੰਮ ਤੇ ਚੱਲਾ ਸੀ ਮੈਂ ਵੀ।
ਤੁਹਾਨੂੰ ਕੀ ਸੂਚਨਾ ਮਿਲੀ ਸੀ ਜਦੋਂ ਫੋਨ ਆਂਦਾ ਤਾਂ ਕੀ?
ਫੋਨ ਆਇਆ, ਕਹਿੰਦੇ ਕਿ ਦੀਪ ਉੱਠਦਾ ਨਹੀਂਗਾ, ਪਤਾ ਨਹੀਂ ਗੱਡੀ 'ਚ ਪਿਆ ਹੋਇਆ ਆ ਕਿ ਮੂੰਹ 'ਚ ਖੂਨ ਆਉਂਦਾ ਆ ਤੇ ਉੱਠਦਾ ਨਹੀਂਗਾ।
ਇਹਦੇ ਬੱਚੇ ਵਗੈਰਾ ਕਿੰਨੇ ਨੇ ਜਾਂ
ਬੱਚੇ ਆ ਕੁੜੀ ਇੱਕ ਆ ਦੇ।
ਅੱਛਾ ਜੀ, ਤੇ ਕੀ ਕੰਮ ਕੀ ਕਰਦੇ ਸੀ ਟਰੱਕ?
ਕੰਮ ਇਹ ਡਰਾਈਵਰੀ ਕਰਦੇ ਭਾਜੀ।
ਇਹ ਟਰੱਕ ਇਹਨਾਂ ਦਾ ਆਪਦਾ ਆ?
ਆਪ ਦਾ ਨਹੀਂ ਇਹਨਾਂ ਦਾ ਟਰੱਕ, ਮਾਲਕ ਦਾ ਚਲਾਉਂਦੇ ਕਿਸੇ।
ਕੋਈ ਡੈਥ ਹੋਈ ਦਾ ਕਾਰਨ ਦਾ ਨਹੀਂ ਕੁਝ ਪਤਾ ਲੱਗਦਾ?
ਪਤਾ ਨਹੀਂ ਭਾਜੀ, ਹੁਣ ਮੈਨੂੰ ਵੀ ਨਹੀਂ ਪਤਾ ਨਾ। ਹਾਂ।
ਹਾਂਜੀ ਭਾਜੀ, ਕੀ ਮਾਮਲਾ ਜਿਹੜਾ ਇਹ ਸਾਹਮਣੇ ਇੱਕ ਡੈੱਡ ਬੋਡੀ ਜਿਹੜੀ ਮਿਲੀ ਹੈ ਹੁਣ?
ਇਹ ਹੁਣ ਇਸ ਟਰੱਕ 'ਚ ਨਾ ਡੈੱਡ ਬੋਡੀ ਮਿਲੀ ਆ ਜੀ। ਕਾਲ ਆਈ ਸੀ ਕੰਟਰੋਲ ਤੇ। ਇਹ ਕੁਲਦੀਪ ਕੁਮਾਰ ਆ, ਪੁੱਤਰ ਬਾਲੀ ਰਾਮ, ਟਲ ਨਗਰ ਗਲੀ ਨੰਬਰ 2 ਦਾ, 32 ਕੁ ਸਾਲ ਦਾ ਸੀ ਤੇ ਸਾਇਲੈਂਟ ਅਟੈਕ ਹੋ ਗਿਆ, ਡਰਾਈਵਰ ਹੀ।
ਸਰ, ਇਹਦੇ ਵਿੱਚ ਇਹਦੇ ਬੱਚੇ ਕਿੰਨੇ ਨੇ, ਪਰਿਵਾਰ ਦੇ ਵਿੱਚ ਕੌਣ?
ਪਰਿਵਾਰ 'ਚ ਇੱਕ ਬੱਚੀ ਆ ਤੇ ਵਾਈਫ ਆ। ਹਾਂਜੀ, ਇਹ ਸਾਹਮਣੇ ਹੀ ਰਹਿੰਦਾ ਸੀ। ਇਹ ਟਰੱਕ ਘਰੋਂ ਖਾਣਾ ਖਾ ਕੇ ਆਇਆ ਤੇ ਖਾਣਾ ਖਾ ਕੇ ਆਂਦੇ ਆ ਇੱਥੇ ਕਿਤੇ ਬੈਠਾ ਤੇ ਸਾਇਲੈਂਟ ਅਟੈਕ।
ਜਾਂਚ ਪੜਤਾਲ ਕੀਤੀ, ਕੋਈ ਨਸ਼ਾ ਵਗੈਰਾ ਜਾਂ ਕੁਛ?
ਨਹੀਂ, ਨਸ਼ਾ ਨਹੀਂ ਇਹ ਕਰਦਾ ਇਹ। ਨਸ਼ਾ ਘਰ ਦੇ ਕਹਿੰਦੇ ਕਿ ਨਹੀਂ, ਕਿਸ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ।
ਤੇ ਹੁਣ ਬੋਡੀ ਨੂੰ ਕਿੱਥੇ ਸਿਵਲ?
ਬੋਡੀ ਸਿਵਲ ਹਸਪਤਾਲ, ਉੱਥੇ ਐਂਬੂਲੈਂਸ ਆ ਗਈ ਆ, ਐਂਬੂਲੈਂਸ 'ਚ ਸ਼ਿਫਟ ਕਰਨ ਲੱਗੇ।
ਠੀਕ।